ਅਸੀਂ ਹਾਰਨ ਵਾਲੇ ਨਹੀਂ ਹੈਗੇ। ਸਾਡੇ ਨਾਲ ਸੱਤਰ ਸੱਤਰ ਸਾਲ ਦੀਆਂ, ਅੱਸੀ ਅੱਸੀ ਸਾਲ ਦੀਆਂ ਬੀਬੀਆਂ ਆਈਆਂ ਨੇਗੀਆਂ ਤੇ ਅਸੀਂ ਕੋਈ ਉਹ ਹਾਰ ਮੰਨਣ ਵਾਲਿਆਂ ਚੋਂ ਹੈ ਨਹੀਂਗੇ। ਸਾਨੂੰ ਉਹਦਾ ਅਫਸੋਸ ਵੀ ਹੈਗਾ, ਪਰ ਹੈ ਵੀ ਨਹੀਂ, ਕਿਉਂਕਿ ਸਾਨੂੰ ਜਦੋਂ ਸਾਡੇ ਕਿਸਾਨ ਨੇ ਸ਼ਹੀਦੀਆਂ ਪਾਉਂਦੇ ਨੇ, ਸਾਨੂੰ ਬਹੁਤ ਜ਼ਿਆਦਾ ਮਾਣ ਮਹਿਸੂਸ ਹੁੰਦਾ ਹੈਗਾ। ਸਾਡੀ ਜੇ ਮਤਲਬ ਕਿ ਜਥੇਬੰਦੀ ਸਾਨੂੰ ਇਹ ਵੀ ਕਹੂਗੀ ਨਾ ਵੀ ਤੁਸੀਂ ਲਗਾਤਾਰ ਇੱਥੇ ਬੈਠਣਾ, ਅਸੀਂ ਖੁਦ ਬੈਠਾਂਗੇ। ਅਸੀਂ ਅੱਜ ਵੀ ਇੱਥੇ ਹਾਂ, ਅਸੀਂ ਕੱਲ੍ਹ ਨੂੰ ਵੀ ਇੱਥੇ ਹਾਂ, ਚਾਹੇ ਆ ਕੇ ਵੇਖ ਲਿਓ।
ਸਾਡੇ ਬੱਚੇ ਕਿਵੇਂ ਨੇ, ਸਾਰਿਆਂ ਦਾ ਸਹਿਯੋਗ ਹੈ ਸਾਨੂੰ। ਪਿੰਡ 'ਚੋਂ ਫੁੱਲ ਰਿਸਪੌਂਸ ਹੈ, ਫੰਡ ਹੈ, ਸਹਿਯੋਗ ਹੈ, ਆਉਣ ਨੂੰ ਲੰਗਰ ਪਾਣੀ ਵਾਧੂ ਸਾਡੇ ਨਾਲ ਪਿੰਡ ਸਹਿਯੋਗ ਦੇਵੇ।
ਸੋ ਕਿਸਾਨ ਲਗਾਤਾਰ ਆਪਣੀ ਮੰਗਾਂ ਨੂੰ ਲੈ ਕੇ Shambhu Border ਦੇ ਉੱਤੇ ਤੇ Khanauri Border ਦੇ ਉੱਤੇ ਬੈਠੇ ਹੋਏ ਨੇ। ਆਪਾਂ ਬਾਰਡਰ ਦੇ ਉੱਤੇ ਖੜੇ ਹਾਂ, ਜਿੱਥੇ ਸਾਡੀਆਂ ਮਾਂ ਭੈਣਾਂ ਖੜੀਆਂ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਮਾਤਾ, ਕਿਵੇਂ ਦੇਖਦੇ ਹੋ ਬਾਰਡਰ ਤੇ ਕਿ ਦੁੱਖ ਨਹੀਂ ਲੱਗਦਾ? ਇਹ ਵੀ ਆਪਣੀ ਜਗ੍ਹਾ ਹੀ ਹੈ ਜੀ।
ਹੈਗਾ ਤਾਂ ਆਪਣੀ ਜਗ੍ਹਾ ਹੈ ਜੀ, ਪਰ ਦੁੱਖ ਨਹੀਂ ਲੱਗਦਾ ਹੈਗਾ। ਪਤਾ ਕੀ ਹੈਗਾ, ਅਸੀਂ ਇੱਥੇ ਜਿੱਤਣ ਵਾਸਤੇ ਆਏ ਹਾਂ। ਅਸੀਂ ਮੋਦੀ ਸਰਕਾਰ ਨੂੰ ਇਹੀ ਅਪੀਲ ਕਰਦੇ ਹਾਂ, ਖੱਟੜ ਸਰਕਾਰ ਨੂੰ, ਵੀ ਅਸੀਂ ਇੱਥੋਂ ਹੱਲਣ ਵਾਲੇ ਤਾਂ ਹੈ ਨਹੀਂਗੇ। ਅਸੀਂ ਜੇ ਜਾਵਾਂਗੇ ਤਾਂ ਜਿੱਤ ਕੇ ਜਾਵਾਂਗੇ। ਹੁਣ ਸਾਡੇ ਉੱਪਰ ਹੰਝੂ ਗੈਸ ਦੇ ਗੋਲੇ ਵਹਾਏ ਜਾਂਦੇ ਨੇਗੇ। ਜਦੋਂ ਸਾਡੇ ਕਿਸਾਨ ਵੀਰ ਹੈ ਨਾ ਆਪਣੇ ਮਤਲਬ ਕਿ ਪਰਾਲੀ ਫੂਕਦੇ ਨੇ, ਉਦੋਂ ਤਾਂ ਧੂੰਆਂ ਹੁੰਦਾ ਹੈਗਾ। ਜਦੋਂ ਹੁਣ ਇਹ ਆਪਣੇ ਗੈਸ ਦੇ ਗੋਲੇ ਸਿੱਟ ਰਹੇ ਨੇ, ਉਦੋਂ ਕੀ ਧੂਪ ਸਿੱਟਦੇ ਨੇ ਸਾਡੇ ਉੱਪਰ, ਉਦੋਂ ਸਾਡੇ ਕਿਸਾਨਾਂ 'ਤੇ ਉਹ ਨਹੀਂ ਹੁੰਦਾ ਹੈਗਾ? ਉਦੋਂ ਉਹਨਾਂ ਨੂੰ ਧੂੰਆਂ ਨਹੀਂ ਲੱਗਦਾ ਹੈਗਾ? ਇਹ ਪ੍ਰਦੂਸ਼ਣ ਨਹੀਂ ਹੈਗਾ? ਅਤੇ ਬਾਕੀ ਅਸੀਂ ਐਂ ਹੱਲਣ ਵਾਲੇ ਤਾਂ ਹੈ ਨਹੀਂ। ਜੇ ਅਸੀਂ ਜਾਵਾਂਗੇ ਤਾਂ ਅਸੀਂ ਜਿੱਤ ਕੇ ਜਾਵਾਂਗੇ। ਅਸੀਂ ਹਾਰਨ ਵਾਲੇ ਨਹੀਂ ਹੈਗੇ। ਸਾਡੇ ਨਾਲ ਸੱਤਰ ਸੱਤਰ ਸਾਲ ਦੀਆਂ, ਅੱਸੀ ਅੱਸੀ ਸਾਲ ਦੀਆਂ ਬੀਬੀਆਂ ਆਈਆਂ ਨੇਗੀਆਂ ਤੇ ਅਸੀਂ ਕੋਈ ਉਹ ਹਾਰ ਮੰਨਣ ਵਾਲਿਆਂ ਚੋਂ ਹੈ ਨਹੀਂਗੇ।
ਸੋ ਪਹਿਲਾਂ ਕਿੰਨੀ ਵਾਰ ਆਏ? ਪਹਿਲਾਂ ਵੀ ਆਏ ਜੀ ਅੰਦੋਲਨ ਕਿ ਅੱਜ ਪਹਿਲੀ ਵਾਰੀ ਆਏ ਜੀ? ਕਾਲ ਸੱਦਾ ਦਿੱਤਾ ਗਿਆ ਜੀ।
ਪਹਿਲੀ ਵਾਰ ਨਹੀਂ ਆਏ, ਪਹਿਲਾਂ ਵੀ ਆਉਣੇ ਆ, ਪਹਿਲਾਂ ਵੀ ਆਏ ਆਂਗੇ ਅਸੀਂ। ਅੱਠ ਤਰੀਕ ਨੂੰ ਅੱਜ ਆਏ ਆਂਗੇ ਤੇ ਪਹਿਲਾਂ ਇੱਕ ਨੂੰ ਆਏ ਸੀਗੇ ਤੇ ਮੇਰੇ ਹਸਬੈਂਡ ਪ੍ਰਧਾਨ ਨੇਗੇ ਕਿਸਾਨ ਯੂਨੀਅਨ ਦੇ ਤੇ ਉਹ ਇੱਥੇ ਨੇਗੇ ਤੇਰਾਂ ਤਰੀਕ ਤੋਂ।
ਸੋ ਦੇਖਦੇ ਹੋ ਜੋਸ਼ ਉੱਦਾਂ ਦਾ ਹੀ ਉੱਦਾਂ ਦਾ ਹੀ ਹੈ, ਜਿਵੇਂ ਨਾ ਹੁਣ ਕਾਫੀ ਕੜਤਨਾਂ ਪੈਦਾ ਹੋ ਰਹੀਆਂ ਨੇ ਜੀ, ਅੰਦੋਲਨ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹ ਚੀਜ਼ ਨੂੰ ਕਿਵੇਂ ਵੇਖਦੇ ਹੋ ਜੀ?
ਕਰੀ ਜਾਣ ਖਰਾਬ, ਕੁਛ ਮਰਜ਼ੀ ਹੋਈ ਜਾਵੇ, ਪਰ ਜਿਹੜੇ ਆਪਣੇ ਕਿਸਾਨ ਵੀਰ ਨੇ ਹੱਲਣ ਵਾਲੇ ਨਹੀਂ ਹੈਗੇ। ਇਹ ਸਿਧਾਂਤ ਪਾਉਣ ਵਾਲੇ ਨੇ, ਕੋਈ ਚੱਕਰ ਨਹੀਂ ਹੈ ਨਾ। ਜੇ ਸਾਡੇ ਮਤਲਬ ਕਿ ਹੁਣ ਵੀਰ ਸ਼ੁਭਕਰਨ ਸ਼ਹੀਦ ਹੋਇਆ ਹੈਗਾ, ਸਾਨੂੰ ਖੌਫ ਹੈ, ਸਾਨੂੰ ਇਹ ਨਹੀਂ ਹੈਗਾ, ਸਾਨੂੰ ਉਹਦਾ ਅਫਸੋਸ ਵੀ ਹੈਗਾ, ਪਰ ਹੈ ਵੀ ਨਹੀਂ, ਕਿਉਂਕਿ ਸਾਨੂੰ ਜਦੋਂ ਸਾਡੇ ਕਿਸਾਨ ਨੇ ਸ਼ਹੀਦੀਆਂ ਪਾਉਂਦੇ ਨੇ, ਸਾਨੂੰ ਬਹੁਤ ਜ਼ਿਆਦਾ ਮਾਣ ਮਹਿਸੂਸ ਹੁੰਦਾ ਹੈਗਾ। ਕਿਉਂ ਸਾਡੇ ਜਿਹੜੇ ਵੀ ਹੈਗੇ ਨੇਗੇ, ਚਾਹੇ ਕੋਈ ਵੀ ਹੈਗਾ, ਚਾਹੇ ਅਸੀਂ ਸਾਨੂੰ ਅਸੀਂ ਸ਼ਹੀਦ ਹੋ ਜਾਈਏ, ਸਾਨੂੰ ਕੋਈ ਪਰਵਾਹ ਨਹੀਂ ਹੈਗੀ। ਜਿੰਨਾ ਚਿਰ ਸਾਨੂੰ ਸਾਡੇ ਵੀਰ ਬੁਲਾਉਣਗੇ ਇੱਥੇ, ਅਸੀਂ ਉਹਨਾਂ 'ਚ ਆਵਾਂਗੇ ਹੈ ਨਾ। ਅਸੀਂ ਖੱਟੜ ਸਰਕਾਰ ਨੂੰ ਇਹੀ ਅਪੀਲ ਕਰਦੇ ਆਂਗੇ ਵੀ ਅਸੀਂ ਜਿੱਤ ਕੇ ਜਾਵਾਂਗੇ, ਅਸੀਂ ਹਾਰਨ ਵਾਲਿਆਂ 'ਚੋਂ ਹੈ ਨਹੀਂਗੇ। ਜਿਹੜੀਆਂ ਸਾਡੀਆਂ ਮੰਗਾਂ ਮੰਨ ਮੰਨ ਰਿਹਾ ਹੈਗਾ ਸਰਕਾਰ, ਉਹ ਸਾਡੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ। ਅਸੀਂ ਆਪਦੀਆਂ ਮੰਗਾਂ ਮਨਾਉਣ ਵਾਸਤੇ ਆਏ ਹਾਂ। ਅਸੀਂ ਕੋਈ ਫਾਲਤੂ ਹੱਕ ਨਹੀਂ ਸਰਕਾਰ ਤੋਂ ਮੰਗਦੇ, ਅਸੀਂ ਸਿਰਫ ਆਪਦਾ ਹੱਕ ਮੰਨਦੇ ਹਾਂ, ਮੰਗਦੇ ਹਾਂ। ਜੋ ਵੀ ਸਾਡੇ ਕਿਸਾਨਾਂ ਦਾ ਹੱਕ ਹੈ, ਅਸੀਂ ਉਹੀ ਮੰਗ ਰਹੇ ਹਾਂ। ਅਸੀਂ ਕੋਈ ਫਾਲਤੂ ਚੀਜ਼ ਨਹੀਂ ਮੰਗ ਰਹੇ ਹੈਗੇ, ਤਾਂ ਜੋ ਸਾਡੇ ਵੀਰਾਂ ਨੂੰ ਸਾਡਾ ਹੱਕ ਦਿੱਤਾ ਜਾਵੇ, ਠੀਕ ਹੈ। ਸਾਡੇ ਕਿਸਾਨ ਭਰਾ ਨੇ ਜਿਹੜੇ, ਉਹ ਹੱਲਣ ਵਾਲੇ ਤਾਂ ਹੈ ਨਹੀਂ, ਚਾਹੇ ਕੁਛ ਮਰਜ਼ੀ ਹੋ ਜੇ। ਅਸੀਂ ਮਰਨ ਵਾਸਤੇ ਤਿਆਰ ਹਾਂ। ਚਾਹੇ ਸਾਨੂੰ ਜੇ ਸਾਡੇ ਸਾਡੇ ਜੇ ਮਤਲਬ ਕਿ ਜਥੇਬੰਦੀ ਸਾਨੂੰ ਇਹ ਵੀ ਕਹੂਗੀ ਨਾ ਵੀ ਤੁਸੀਂ ਲਗਾਤਾਰ ਇੱਥੇ ਬੈਠਣਾ, ਅਸੀਂ ਖੁਦ ਬੈਠਾਂਗੇ। ਅਸੀਂ ਅੱਜ ਵੀ ਇੱਥੇ ਹਾਂ, ਅਸੀਂ ਕੱਲ੍ਹ ਨੂੰ ਵੀ ਇੱਥੇ ਹਾਂ, ਚਾਹੇ ਆ ਕੇ ਵੇਖ ਲਿਓ।
ਮੈਂ ਤਾਂ ਇਹੀ ਕਹਿ ਰਹੇ ਵੀ ਅਸੀਂ ਆਪਣੇ ਹੱਕ ਲੈ ਕੇ ਜਾਵਾਂਗੇ, ਚਾਹੇ ਨਾ ਮਾਰ ਦੇ ਚਾਹੇ ਛੋੜ ਦੇ, ਛੋੜਦੇ ਨਹੀਂ ਪੂਰੇ।
ਮਾਤਾ ਜੀ ਹੌਸਲੇ ਬੜੇ ਬੁਲੰਦ ਨੇ, ਉਮਰ ਇੰਨੀ ਹੋ ਗਈ ਹੈ,
ਹਾਂਜੀ, ਹੌਸਲੇ ਨਹੀਂ ਡਿੱਗਦੇ ਹੈਗੇ।
ਐਂ ਲੱਗਦਾ ਵੀ ਹੁਣ।
ਨਹੀਂ, ਉਹ ਤਾਂ ਹੈ ਮਾਂ ਭੈਣਾਂ ਨਾਲ। ਮੈਂ ਕਿਹਾ ਹੁਣ ਨਹੀਂ ਲੱਗਦਾ ਵੀ ਸਰੀਰ
ਪੁਲਿਸ ਕੇ ਘਰ ਵਾਲੀ ਹੈ,
ਹੂੰ ਨਹੀਂ ਜੀ, ਨਹੀਂ ਨਹੀਂ, ਐਸਾ ਕੁਛ ਨਹੀਂ
'ਚ ਥਕਾਵਟ ਹੈ, ਜੋਸ਼ ਭਰਿਆ ਜਾਂਦਾ ਦੁੱਗਣਾ ਜੀ?
ਪੁਲਿਸ ਕੇ ਘਰ ਵਾਲੀ ਹੈ, ਐ ਨਾ ਕਹਿ।
ਹੈ ਵੀਰ ਮੇਰੇ, ਐਸਾ ਕੁਛ ਨਹੀਂ ਹੈ।
ਹਾਂ।
ਹਾਂ।
ਸੋ ਸਾਡੇ ਨਾਲ ਕਿਸਾਨ ਵੀਰ ਨੇ ਜੋ ਕਿ ਪ੍ਰਧਾਨ ਵੀਰ, ਉਹਨਾਂ ਨਾਲ ਗੱਲਬਾਤ ਕਰਾਂਗੇ। ਵੀਰ ਜੀ, ਅੱਜ Shambhu Border ਦੇ ਉੱਤੇ ਖੜੇ ਹੋ, ਕਿੰਨਾ ਸਮਾਂ ਹੋ ਗਿਆ ਆਪਾਂ ਨੂੰ ਬੈਠੇ ਨੂੰ, ਕਿਵੇਂ ਦੇਖਦੇ ਹੋ, ਹੁਣ ਅੱਗੇਲੀ ਰਣਨੀਤੀ ਕੀ ਬਣੀ ਬਣਾਈ ਜਾਵੇ ਤਾਂ ਜੋ ਮੰਗਾਂ ਮੰਨੀਆਂ ਜਾਣ ਜੀ?
ਹਾਂਜੀ, ਇਹਦਾ ਸਮਾਂ ਕੁਛ ਨਹੀਂ ਹੋਇਆ। ਜੋ ਪਹਿਲਾਂ ਅਸੀਂ ਦਿੱਲੀ ਜਿੱਤੀ ਆ, ਅਸੀਂ ਸਵਾ ਸਾਲ ਬੈਠੇ ਰਹੇ ਹਾਂ, ਅਸੀਂ ਤਾਂ ਉਹਨੂੰ ਵੀ ਕੁਛ ਵੀ ਸਮਾਂ ਨਹੀਂ ਮੰਨਦੇ। ਅਸੀਂ ਮੰਗਾਂ ਜਿਹੜੀਆਂ ਮੰਨੀਆਂ ਹੋਈਆਂ ਨੇ ਉਹ ਲਾਗੂ ਕਰਾਉਣੀਆਂ ਨੇ, ਕਰਵਾਵਾਂਗੇ, ਕਰਵਾ ਕੇ ਰਹਾਂਗੇ। ਸਾਡੀਆਂ ਮਾਈਆਂ ਤਤਪਰ ਕਾਇਮ ਨੇ, ਸਾਡੇ ਭਾਈ ਕਾਇਮ ਨੇ, ਸਾਡੇ ਵੀਰ ਤੇ ਬਜ਼ੁਰਗ ਕਾਇਮ ਨੇ, ਸਾਡੇ ਬੱਚੇ ਕਾਇਮ ਨੇ, ਸਾਰਿਆਂ ਦਾ ਸਹਿਯੋਗ ਹੈ ਸਾਨੂੰ। ਪਿੰਡ 'ਚੋਂ ਫੁੱਲ ਰਿਸਪੌਂਸ ਹੈ, ਫੰਡ ਹੈ, ਸਹਿਯੋਗ ਹੈ, ਆਉਣ ਨੂੰ ਲੰਗਰ ਪਾਣੀ ਵਾਧੂ ਸਾਡੇ ਨਾਲ ਪਿੰਡ ਸਹਿਯੋਗ ਦਿੰਦਾ।
ਸੋ ਵੀਰ ਜੀ, ਪਹਿਲਾਂ ਜਥੇਬੰਦੀਆਂ ਇਕੱਠੀਆਂ ਸੀਗੀਆਂ, ਹੁਣ ਦੋ ਹੀ ਆਗੂ ਅੱਗੇ ਹੋਏ ਹੋਏ ਨੇ, ਬਾਕੀ ਕਿਉਂ ਨਹੀਂ ਅੱਗੇ ਆਉਣ ਨੂੰ ਕਰ ਰਹੇ ਜੀ?
ਹਾਂਜੀ, ਚਲੋ ਉਹ ਵੀ ਆਪਣੇ ਤੌਰ ਤੇ ਸੰਘਰਸ਼ ਕਰ ਰਹੇ ਨੇ।
ਜੀ
ਦੇਖੋ, ਵਿਚਾਰਧਾਰਾ ਭਾਈਆਂ ਦੀ ਵੱਖਰੋ ਵੱਖਰੀ ਹੋ ਸਕਦੀ ਹੈ, ਪਰ ਲੜਾਈ ਤਾਂ ਸਾਡੀ ਇੱਕ ਕੇਂਦਰ ਬਿੰਦੂ ਦੀ ਹੈ ਕਿ ਨਾ।
ਹੂੰ
ਲੜਾਈ ਸਾਡੀ ਇੱਕ ਕੇਂਦਰ ਬਿੰਦੂ ਦੀ ਹੈ, ਵਿਚਾਰਧਾਰਾ ਭਰਾਵਾਂ ਦੀ ਵੱਖਰੋ ਵੱਖਰੀ ਹੋ ਜਾਂਦੀ ਹੈ। ਦੋ ਭਰਾ ਹੁੰਦੇ ਨੇ, ਇੱਕ ਮਾਂ ਦੇ ਪੇਟੋਂ ਜੰਮੇ ਹੁੰਦੇ ਨੇ, ਇੱਕ ਦਾ ਵਿਚਾਰ ਕੁਛ ਕਹਿੰਦਾ ਹੁੰਦਾ, ਇੱਕ ਦਾ ਕੁਛ ਕਹਿੰਦਾ ਹੁੰਦਾ। ਉਹ ਆਪਣੇ ਤੌਰ ਤੇ ਲੜਾਈ ਲੜ ਰਹੇ ਨੇ, ਅਸੀਂ ਆਪਣੇ ਤੌਰ ਤੇ ਲੜਾਈ।
ਸੋ ਦੂਜੇ ਪਾਸੇ ਪੰਜਾਬ ਦੇ ਲੀਡਰ ਨੇ, ਉਹ ਕਹਿੰਦੇ ਅਸੀਂ ਨਾਲ ਖੜੇ ਹਾਂ ਕਿਸਾਨਾਂ ਦੇ, ਉਸ ਚੀਜ਼ ਨੂੰ ਕਿਵੇਂ ਵੇਖਦੇ ਹੋ ਭੂਮਿਕਾ ਨੂੰ? ਜੇ ਖੜੇ ਹੁੰਦੇ ਤਾਂ ਕੀ ਤੇ ਕੀ ਹੋ ਜਾਂਦਾ ਨੇ ਇਹਨਾਂ ਦੇ ਜੀ?
ਨਹੀਂ, ਅਸੀਂ ਉਹਨਾਂ ਨੂੰ ਨਾਲ ਨਹੀਂ ਮੰਨ ਸਕਦੇ। ਪਹਿਲਾਂ ਤਾਂ ਭਗਵੰਤ ਮਾਨ ਦੀ ਸਰਕਾਰ ਦੀ ਨਲਾਇਕੀ ਦੇਖੋ, ਇੱਕੀ ਤਰੀਕ ਨੂੰ ਜੋ ਸੰਘਰਸ਼ ਕਰਦਿਆਂ ਹੋਇਆਂ ਦੁਰਘਟਨਾ ਵਾਪਰੀ, ਸ਼ੁਭਕਰਨ ਸ਼ਹੀਦ ਹੋਇਆ। ਇਧਰੋਂ Shambhu Border ਤੇ ਵੀ ਦੇਖ ਅਥਰੂ ਗੈਸ ਦੇ ਗੋਲੇ ਡਿੱਗ ਗਏ। ਉਸ ਦਿਨ ਸਰਕਾਰ ਨੇ ਜਿਹੜਾ ਲੰਗਰ ਪਾਣੀ ਆ ਰਿਹਾ ਸੀਗਾ, ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਕਹਿ ਕੇ ਰੋਕਿਆ ਗਿਆ, ਪਿੰਡਾਂ 'ਚ ਬੋਲਿਆ ਵੀ ਗਿਆ। ਤੇ ਉਹ ਨਲਾਇਕੀ ਆ ਸਰਕਾਰ ਦੀ ਤੇ ਪ੍ਰਸ਼ਾਸਨਿਕ ਅਧਿਕਾਰੀਆਂ ਕੀ ਉਹ ਲੰਗਰ ਨਹੀਂ ਸਕਦੇ ਉਰੇ? ਸਾਰੇ ਪ੍ਰਸ਼ਾਸਨਿਕ ਅਧਿਕਾਰੀ ਵੀ ਲੰਗਰ ਸਕਦੇ ਨੇ, ਸਾਡੇ ਭਾਈ ਨੇ, ਸਾਡੇ ਵੀਰ ਨੇ, ਸਾਡੇ ਬੱਚੇ ਨੇ। ਮਤਲਬ ਵੀ ਉਹ ਉੱਥੇ ਨਲਾਇਕੀ ਹੈ ਸਰਕਾਰ ਦੀ, ਜੇ ਉਹ ਉਹਨਾਂ ਨੂੰ ਮਜਬੂਰ ਕਰਦੀ ਹੈ ਤਾਂ ਉਹ ਕਹਿ ਰਹੇ ਨੇ।
ਜੀ
ਹਾਂ।
ਠੀਕ ਹੈ ਜੀ। ਸੋ ਇਸ ਸਾਡੇ ਨਾਲ ਕਿਸਾਨ ਆਗੂ ਨੇ ਸੰਗਰੂਰ ਤੋਂ, ਜਿਨ੍ਹਾਂ ਨੇ ਬੜੇ ਬੇਬਾਕੀ ਦੇ ਨਾਲ ਗੱਲਾਂ ਕੀਤੀਆਂ ਨੇ। ਉਹ ਕਿਹਾ ਵੀ ਅਸੀਂ ਡਟੇ ਹੋਏ ਹਾਂ, ਇਹ ਤਾਂ ਕੁਝ ਵੀ ਨਹੀਂ ਹੈਗਾ, ਤੁਹਾਨੂੰ ਲੰਮਾ ਸਮਾਂ ਬੈਠਣਾ ਪਿਆ, ਅਸੀਂ ਜ਼ਰੂਰ ਬੈਠਾਂਗੇ। ਲੱਗਦਾ ਵੀ ਕਿਤੇ ਨਾ ਕਿਤੇ ਆਪਾਂ ਜਿੱਤ ਪ੍ਰਾਪਤ ਕਰਾਂਗੇ ਹੁਣ?
ਜਿੱਤ ਕਰਾਂਗੇ ਪ੍ਰਾਪਤ। ਜਿਹੜੀ ਇੰਨੀ ਹਿੰਮਤ ਨਾਲ ਸਾਡੇ ਪੰਜਾਬੀ ਪਿੱਛੇ ਨਹੀਂ ਹਟਦੇ, ਅਸੀਂ ਆਪਣੀ ਜਿੱਤ ਲੈ ਕੇ ਹੀ, ਆਪਣੇ ਹੱਕ ਲੈ ਕੇ ਹੀ ਹਟਾਂਗੇ ਪਿੱਛੇ। ਕਿੱਥੋਂ ਤੁਰੇ ਆ, ਕਦੋਂ ਦੇ, ਸ- ਕਿੰਨੇ ਸਾਡੇ ਛੋਟੇ ਛੋਟੇ ਬੱਚੇ ਵੀ ਇਹ 'ਚ ਸ਼ਾਮਲ ਹੋ ਗਏ ਆ। ਬਹੁਤ ਦੁੱਖ ਆ ਸਾਨੂੰ ਇਸ ਗੱਲ ਦਾ ਕਿ ਕਿਉਂਕਿ ਸਾਡੇ ਜਦੋਂ ਵੀ ਇਦਾਂ ਪੰਜਾਬੀ ਕਿੰਨੇ ਪ- ਮਾਰੇ ਜਾਂਦੇ ਆ, ਜਦੋਂ ਅੱਥਰੂ ਗੈਸ ਉਹਦੇ ਵਿੱਚ ਵਿਚਾਰੇ ਬਜ਼ੁਰਗ ਸਾਹ ਗੁੰਮ ਹੋ ਕੇ ਕਿੰਨੇ ਮਰੇ ਆ। ਤੇ ਇਹਦੇ ਵਿੱਚ ਦੁੱਖ ਦੁੱਖ ਗੁੱਦਾ ਆਪਾਂ ਘਰ ਛੱਡ ਕੇ ਆਏ ਆ, ਘਰ ਕਿਸੇ ਛੱਡਣੇ ਸੌਖੇ ਨਹੀਂ ਗੇ। ਕਿੱਦਾਂ ਬੈਠੇ ਟਰਾਲੀਆਂ 'ਚੋਂ ਘਰ ਬਣਾ ਕੇ।
ਜੀ।
ਹਾਂ
ਸੋ ਮਾਤਾ ਜੀ, ਜਿਵੇਂ ਉਮਰ ਤੁਹਾਡੀ ਕਾਫੀ ਹੋ ਗਈ, ਲੱਗਦਾ ਨਹੀਂ ਹੁਣ ਸਿਹਤ ਖਰਾਬ ਹੈ, ਫਿਰ ਵੀ ਤੁਸੀਂ ਬਾਰਡਰ ਦੇ ਉੱਤੇ ਪਹੁੰਚੇ ਹੋ ਜੀ?
ਹਾਂਜੀ ਹਾਂਜੀ, ਬਾਰਡਰ ਤੇ ਪਹੁੰਚੇ, ਪਹੁੰਚਾਂਗੇ, ਇਦਾਂ ਹੀ ਪਹੁੰਚਾਂਗੇ। ਹਾਂਜੀ ਹਾਂ, ਆਪਣਾ ਮੰਗਾਂ ਮਨਾ ਕੇ ਹੀ, ਮਨਾ ਕੇ ਜਾਵਾਂਗੇ।
ਮੰਗਾਂ ਮਨਾ ਕੇ ਲੈ ਕੇ ਜਾਓਗੇ ਜੀ?
ਹਾਂ, ਅਸੀਂ ਆਪਣੇ ਹੱਕ ਲੈ ਕੇ ਹੀ ਰਵਾਂਗੇ।
ਤੇ ਕਿੱਥੋਂ ਆਏ ਹੋ ਜੀ?
ਅਸੀਂ ਬੰਡਾਲਾ ਪਿੰਡ ਸਾਡਾ, ਜੰਡਿਆਲੇ।
ਤੇ ਅੱਜ ਪਹਿਲੀ ਵਾਰ ਕਿ ਪਹਿਲਾਂ ਵੀ ਆਉਂਦੇ ਰਹਿੰਦੇ ਹੋ ਜੀ?
ਨਹੀਂ, ਪਹਿਲੀ ਵਾਰੀ ਆਏ ਹਾਂ, ਆਵਾਂਗੇ, ਹੁਣ ਵੀ ਆਵਾਂਗੇ, ਸ਼ੁਰੂ ਹੋ ਗਏ ਆ ਬਸ।
ਹਾਂ, ਤੁਹਾਡੇ ਹੌਸਲੇ ਨਾਲ ਹੀ ਹੈ ਦੋਨੋਂ ਸਾਰਾ ਕੁਝ, ਆਪਾਂ ਜਿੱਤ ਕੇ ਜਾਣਾ ਜੀ।
ਹਾਂਜੀ ਹਾਂਜੀ, ਹੌਸਲੇ ਨਾਲ ਹੀ। ਨਹੀਂ ਨਹੀਂ, ਜਿੱਤ ਕੇ ਜਾਣਾ, ਜਿੱਤ ਕੇ ਜਾਵਾਂਗੇ। ਹਾਂਜੀ।
ਮੋਦੀ ਨੂੰ ਹਟਾ ਕੇ ਜਾਣਾ ਵਾ। ਮੋਦੀ ਹਟਾਊਗਾ ਤੇ ਫਿਰ ਕੰਮ ਬਣਨਾ ਵਾ।
ਮੋਦੀ ਮੰਨੇਗਾ ਤੇ ਜੱਟ ਹਿੱਲਣਗੇ।
ਮੋਦੀ ਮੋਦੀ ਮੰਨੇ ਆਪਣੇ ਜੀਤ।
ਹਾਂ, ਜੱਟ ਜੱਟ ਬੜੇ ਖਾੜਕੂ ਨੇ, ਜੱਟ ਪੰਜਾਬੀ ਪੰਜਾਬੀ ਹੁੰਦੇ ਨੇ, ਹੈਂ, ਜੱਟ ਜਿੱਤਣਗੇ।
ਸੋ ਜਿਵੇਂ ਤੁਸੀਂ ਦੇਖਿਆ ਹੀ ਹੈ ਆਪਣੀ ਮਾਂ ਭੈਣਾਂ ਦੇ ਵਿੱਚ ਕਿੰਨਾ ਜੋਸ਼। ਅੱਜ ਮਹਿਲਾ ਦਿਵਸ ਹੈ, ਮੋਰਚੇ ਦੇ ਵਿੱਚ ਸੱਦਾ ਦਿੱਤਾ ਗਿਆ ਸੀ ਕਿਸਾਨ ਜਥੇਬੰਦੀਆਂ ਵੱਲੋਂ ਹੀ ਵੱਧ ਚੜ੍ਹ ਕੇ। Shambhu Border ਹੋ ਗਿਆ, Khanauri Border ਹੋ ਗਿਆ, ਉੱਥੇ ਔਰਤਾਂ ਨੂੰ ਕਿਹਾ ਸੀ ਵੱਧ ਤੋਂ ਵੱਧ ਪਹੁੰਚੋ ਚਾਹ ਕਿ ਆਪਾਂ ਹੋਰ ਜੋਸ਼ ਭਰ ਸਕੀਏ ਤੇ ਇੱਕ ਵੱਖਰੇ ਢੰਗ ਨਾਲ ਇਸ ਨੂੰ ਮਨਾ ਸਕੀਏ। ਸੋ ਜਦੋਂ ਅਸੀਂ ਗੱਲਬਾਤ ਕੀਤੀ ਆਪਣੀ ਮਾਂ ਭੈਣਾਂ ਦੇ ਨਾਲ, ਕਿੰਨਾ ਹੌਸਲਾ ਸੀ ਉਹਨਾਂ ਦੇ ਅੰਦਰ। ਉਹਨਾਂ ਨੇ ਕਿਹਾ ਸੀ ਜਿੱਤ ਕੇ ਜਾਵਾਂਗੇ, ਜੋ ਮੋਦੀ ਤੋਂ ਅਸੀਂ ਮੰਗਾਂ ਮਨਾਉਣੀਆਂ ਅਸੀਂ ਜ਼ਰੂਰ ਮੰਗਵਾ ਕੇ ਜਾਵਾਂਗੇ। ਇਹ ਨਾ ਸੋਚੇ ਵੀ ਅਸੀਂ ਠੰਡੇ ਪੈ ਗਏ, ਅਸੀਂ ਅੱਜ ਵੀ ਤੇਜ਼ ਹਾਂ, ਅਸੀਂ ਅੱਜ ਵੀ ਠੀਕ ਹਾਂ, ਅਸੀਂ ਮੰਗਾਂ ਮਨਵਾ ਕੇ ਹੀ ਜਾਵਾਂਗੇ, ਸਾਨੂੰ ਕਿਸੇ ਚੀਜ਼ ਨਾਲ ਕੋਈ ਫਰਕ ਨਹੀਂ ਪੈਂਦਾ। ਕੈਮਰਾ ਪਰਸਨ ਸ਼ੰਕਰ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।